ਬਾਈ, ਬਹੁਤ ਵਧੀਆ ਕੰਮ ਕਰ ਰਹੇ ਹੋ, ਇਹੀ ਪੰਜਾਬੀਆਂ ਦੀ ਨਿਸ਼ਾਨੀ ਹੈ, ਪੰਜਾਬੀ ਇਦਾਂ ਦੇ ਹੀ ਹੁੰਦੇ ਨੇ। ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਖੜਾ ਹਾਂ ਪਿੰਡ ਛਪਾਰ ਦੇ ਵਿੱਚ ਤੇ ਤੁਹਾਨੂੰ ਪਤਾ ਕਿ ਛਪਾਰ ਦਾ ਮੇਲਾ ਲੱਗਦਾ। ਇਹ ਲੁਧਿਆਣਾ ਜ਼ਿਲ੍ਹੇ ਦਾ ਪਿੰਡ ਹੈ ਛਪਾਰ, ਜਿੱਥੇ ਮੇਲਾ ਲੱਗਦਾ। ਤੁਸੀਂ ਦੇਖ ਰਹੇ ਹੋ ਕਿ ਇੱਥੇ ਮੇਲੇ ਦੇ ਵਿੱਚ ਇੱਕ ਆਹ ਚੀਜ਼ ਤੁਹਾਨੂੰ ਦੇਖਣ ਨੂੰ ਮਿਲੂਗੀ, ਕਿਉਂਕਿ ਤੁਸੀਂ ਇਹ ਕਦੇ ਦੇਖੀ ਨਹੀਂ ਹੋਣੀ, ਮੈਂ ਵੀ ਕਦੇ ਨਹੀਂ ਦੇਖੀ। ਇਹ ਆਪਾਂ ਗੱਲ ਕਰਦੇ ਹਾਂ ਬਾਈਆਂ ਦੇ ਨਾਲ ਵੀ ਇਹ ਕੀ ਚੀਜ਼ ਹੈ ਸਪੈਸ਼ਲ ਕੁਛ ਇੱਥੇ, ਮਤਲਬ ਕਿ ਸਪੈਸ਼ਲ ਕੋਈ ਡਿਸ਼ ਹੈ ਜਾਂ ਕੀ ਹੈ ਇਹ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ?
ਵਧੀਆ ਜੀ।
ਕਿਵੇਂ ਮੇਲਾ ਕਿਵੇਂ?
ਵਧੀਆ ਜੀ।
ਵਧੀਆ।
ਹਾਂਜੀ, ਹਾਂਜੀ।
ਇੱਕ ਸਾਨੂੰ ਇਹ ਦੱਸੋ, ਆਹ ਜਿਹੜੀ ਚੀਜ਼ ਅਸੀਂ ਦੇਖ ਰਹੇ ਹਾਂ,
ਹਾਂਜੀ, ਹਾਂਜੀ। ਇਹ ਖਜਲਾ ਮਠਿਆਈ ਹੈ ਜੀ।
ਖਜਲਾ ਮਠਿਆਈ।
ਹਾਂ ਜੀ, ਪੰਜਾਬੀ 'ਚ ਪਾਥੀ ਕਹਿ ਦਿੰਦੇ ਨੇ।
ਪਾਥੀ ਕਹਿ ਦਿੰਦੇ ਨੇ।
ਹਾਂਜੀ।
ਇਹ ਫਿਰ ਇੱਥੇ ਸਾਨੂੰ ਸਪੈਸ਼ਲ ਦੇਖਣ ਨੂੰ ਮਿਲਦੀ ਹੈ, ਕਿਉਂ ਇੱਥੇ ਜ਼ਿਆਦਾ ਕਿਉਂ ਹੈ ਇਹ?
ਇਹ ਸਪੈਸ਼ਲ ਉਰੀ ਵਿਕਦੀ ਹੈ ਜੀ।
ਠੀਕ ਹੈ।
ਹਾਂਜੀ, ਬਰਫੀ ਸੂਜੀ ਦੀ, ਪੇਠਾ ਤੇ ਖੰਡ ਖੇਲੇ ਤੇ ਖਿੱਲਾਂ ਪਤਾਸੇ।
ਇਹ ਮਤਲਬ ਇਹ ਚੀਜ਼ਾਂ ਇੱਥੇ ਭੋਗ ਲੱਗਦਾ ਇਹਨਾਂ ਦਾ?
ਹਾਂਜੀ, ਇਹ ਭੋਗ ਆ, ਇਹ ਘਰ ਵਾਸਤੇ ਜੇ ਖਜਲਾ ਮਠਿਆਈ ਹੈ, ਇਹ ਪ੍ਰਸ਼ਾਦ ਆ। ਇਹ ਘਰ ਲੈ ਕੇ ਜਾਂਦੇ ਨੇ ਲੋਕ, ਬਰਫੀ ਤੇ ਸੂਜੀ ਦੀ ਘਰ ਲੈ ਕੇ ਜਾਂਦੇ ਨੇ।
ਸੋ ਬਾਈ, ਇਹ ਖਜਲਾ ਮਠਿਆਈ ਆ। ਮੈਂ ਬਾਈ ਨੂੰ ਕਹੂੰਗਾ, ਬਾਈ ਦਿਖਾਓ। ਆ ਵੀ ਇਹਦੇ ਨਾਲ ਦੀ, ਇਹ ਕੀ?
ਹਾਂਜੀ, ਇਹ ਗੁੜ ਦੀ ਮਠਿਆਈ ਹੈ ਜੀ।
ਅੱਛਾ।
ਇਹ ਸਪੈਸ਼ਲ ਗੁੜ ਦੀ ਮਠਿਆਈ ਆ।
ਬਾਈ, ਆ ਮੈਂ ਦਿਖਾਊਂ ਕਿ ਆਹ ਗੁੜ ਦੀ ਆ, ਇਹ ਖੰਡ ਦੀ ਆ। ਖੰਡ ਤੇ ਸੂਜੀ ਦੀ ਮਠਿਆਈ ਤੁਸੀਂ ਦੇਖੋਗੇ, ਰੰਗ ਬਰੰਗੀਆਂ ਮਠਿਆਈਆਂ ਪਈਆਂ ਨੇ। ਸੋ ਮੇਲਾ ਬੜਾ ਜ਼ਿਆਦਾ ਭਰਿਆ ਹੋਇਆ ਇੱਥੇ, ਕਈ ਦਿਨਾਂ ਤੋਂ ਚੱਲ ਰਿਹਾ ਹੈਗਾ। ਜਿਵੇਂ 5 ਤੋਂ 10 ਤਰੀਕ ਤੱਕ ਮੇਲਾ ਸੀ, ਪਰ ਹੁਣ 5 ਤੋਂ 14 ਤਰੀਕ ਤੱਕ ਮੇਲਾ। ਅੱਜ ਵੀ ਤੁਸੀਂ ਦੇਖੋਗੇ 13 ਸਤੰਬਰ ਹੋ ਚੁੱਕੀ ਹੈ। ਮੇਲੇ ਦੇ ਵਿੱਚ ਪੂਰੀਆਂ ਰੌਣਕਾਂ ਨੇ। ਗਰਮੀ ਦਾ ਵੀ ਸਮਾਂ ਗਾ, ਕਿਉਂਕਿ ਭਾਦੋਂ ਆ, ਭਾਦੋਂ ਦੇ ਵਿੱਚ ਵੀ ਲੋਕਾਂ ਦਾ ਬੜਾ ਜ਼ਿਆਦਾ ਇਕੱਠ ਹੈ ਇੱਥੇ। ਕੋਈ ਇਹ ਨਹੀਂ ਲੱਗ ਰਿਹਾ ਕਿ ਜੋ ਰਸ਼ ਕਿਸੇ ਗਰਮੀ ਦੇ ਕਾਰਨ ਘਟ ਗਿਆ ਹੋਵੇ, ਰਸ਼ ਬਹੁਤ ਜ਼ਿਆਦਾ ਹੈਗਾ। ਸੋ ਆਪਾਂ ਹੋਰ ਲੋਕਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਬਾਈ ਕਿੱਥੋਂ ਕਿੱਥੋਂ ਆਏ ਨੇ। ਬਾਈ, ਕਿੱਥੋਂ ਆਏ ਹੋ?
ਵੱਡੀ ਧੁਲੇਰ ਤੋਂ ਵੀਰੇ।
ਕਿਵੇਂ ਮੇਲੇ 'ਚ ਫਿਰ ਕਿੰਨੇ ਦਿਨ ਰਹਿੰਦੇ ਹੁੰਦੇ ਹੋ?
ਹੈਂ ਵੀਰੇ?
ਮੇਲਾ।
ਚੱਲੇ ਜੀ ਬਸ।
ਨਹੀਂ, ਕਿੰਨੇ ਦਿਨ ਸੀ ਮੇਲਾ ਇਹ?
ਇਹ ਜੀ
ਇਹ ਹਫ਼ਤਾ ਕੁ ਹੋ ਗਿਆ ਵੀਰੇ ਲੱਗੇ ਨੂੰ।
ਤੁਸੀਂ ਫਿਰ ਰੋਜ਼ ਆਉਂਦੇ ਹੋ ਇੱਥੇ?
ਹਾਂ ਵੀਰੇ।
ਰੋਜ਼ ਵਾਲਾ ਹੀ ਕੰਮ ਆ ਜੀ ਆਪਣਾ ਤਾਂ।
ਰੋਜ਼ ਵਾਲਾ ਕੰਮ।
ਹਾਂਜੀ, ਹਾਂਜੀ।
ਇਹੋ ਜਿਹਾ ਮੇਲਾ ਤੁਸੀਂ ਹੋਰ ਕਿਤੇ ਦੇਖਿਆ ਨੇੜੇ ਤੇੜੇ?
ਨਾ ਜੀ, ਇੰਨਾ ਤਾਂ ਭਰਦਾ ਕਿਤੇ ਦੇਖਿਆ ਨਹੀਂ। ਫੋਕੇ ਜਿਹੇ ਹੁੰਦੇ ਨੇ ਬਾਕੀ ਤਾਂ ਮੇਲੇ ਜੀ।
ਬਾਕੀ ਫੋਕੇ ਹੁੰਦੇ ਨੇ। ਇੱਥੇ ਆਏ ਸਾਲ ਇੰਨਾ ਹੀ ਇਕੱਠ ਹੁੰਦਾ?
ਹਾਂਜੀ, ਹਾਂਜੀ।
ਰਾਤ ਨੂੰ ਵੱਧ ਹੁੰਦਾ ਵੀਰੇ, ਹਾਲੇ ਤਾਂ ਕੁਛ ਵੀ ਨਹੀਂ।
ਹਾਂ, ਹੁਣ ਗਰਮੀ ਕਰਕੇ ਘੱਟ ਆ, ਰਾਤ ਨੂੰ ਜ਼ਿਆਦਾ।
ਹਾਂਜੀ, ਹਾਂਜੀ।
ਠੀਕ ਆ। ਸੋ ਬਾਈ ਕਹਿੰਦੇ ਵੀ ਇੱਥੇ ਤਾਂ ਐਂ ਇਕੱਠ ਹੁੰਦਾ ਗਾ। ਇਹ ਇੱਥੋਂ ਦੇ ਨੇੜੇ ਦੇ ਹੀ ਰਹਿਣ ਵਾਲੇ ਸੀਗੇ। ਸੋ ਆਪਾਂ ਹੋਰ ਗੱਲਬਾਤ ਕਰਦੇ ਆਂ ਬਾਈ। ਬਾਈ, ਕਿਵੇਂ, ਠੀਕ ਹੋ? ਕਿੱਥੋਂ ਆਏ ਹੋ?
ਹੰਡਿਆਏ ਤੋਂ।
ਹੰਡਿਆਏ ਤੋਂ।
ਹਾਂਜੀ।
ਤੇ ਪਹਿਲਾਂ ਵੀ ਤੁਸੀਂ ਇਹ ਮੇਲੇ 'ਚ ਆਉਂਦੇ ਹੋ?
ਹਰ ਸਾਲ ਆਉਂਦੇ ਆ।
ਅੱਛਾ।
ਹਰ ਸਾਲ।
ਹਰ ਸਾਲ ਆਉਂਦੇ ਹੋ, ਠੀਕ ਹੈ। ਕਿਉਂਕਿ ਦੂਰੋਂ ਦੂਰੋਂ ਲੋਕ ਇੱਥੇ ਪਹੁੰਚਦੇ ਨੇ।
ਅਸੀਂ ਤੁਹਾਨੂੰ ਪਛਾਣ ਲਿਆ ਤੁਹਾਨੂੰ।
ਅੱਛਾ, ਅੱਛਾ।
ਤਾਂ ਹੀ।
ਬਾਈ ਕਹਿੰਦਾ ਮੈਂ ਪਛਾਣ ਲਿਆ ਤੁਹਾਨੂੰ। ਸੋ ਅਸੀਂ ਵੀ, ਸਾਨੂੰ ਇਹ ਸੀ ਕਿ ਤੁਹਾਨੂੰ ਰੌਣਕਾਂ ਦਿਖਾਈਆਂ ਜਾਣ ਛਪਾਰ ਦੇ ਮੇਲੇ ਦੀਆਂ, ਕਿਉਂਕਿ ਛਪਾਰ ਦਾ ਮੇਲਾ ਬੜਾ ਮਸ਼ਹੂਰ ਮੇਲਾ ਪੰਜਾਬ ਦੇ, ਮੇਲਿਆਂ ਦੇ ਵਿੱਚੋਂ ਇੱਕ ਵੱਡਾ ਮੇਲਾ ਗਾ। ਸੋ ਤੁਸੀਂ ਦੇਖ ਰਹੇ ਹੋ ਕਿ ਇੱਥੇ ਝੂਲੇ, ਬਹੁਤ ਜ਼ਿਆਦਾ ਝੂਲੇ ਨੇ। ਗਰਮੀ ਦਾ ਸਮਾਂ ਗਾ, ਫੇਰ ਵੀ ਲੋਕ ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਇੱਥੇ ਆਏ ਨੇ। ਅਲੱਗ-ਅਲੱਗ ਰੌਣਕਾਂ ਲੱਗੀਆਂ ਹੋਈਆਂ, ਲੋਕ ਪੂਰਾ ਇੰਜੋਏ ਕਰ ਰਹੇ ਨੇ। ਕੋਈ ਇਹ ਨਹੀਂ ਕਿ ਗਰਮੀ ਆ, ਗਰਮੀ ਦੇ ਵਿੱਚ ਘੱਟ ਕੁਛ ਦਾ ਉਤਸ਼ਾਹ ਘਟਿਆ ਹੋਵੇ। ਸੋ ਬਹੁਤ ਭਾਰੀ ਮੇਲਾ ਇਸ ਟਾਈਮ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈਗਾ। ਮੈਂ ਬਾਈ ਨੂੰ ਕਹੂੰਗਾ ਕਿ ਚੰਡੋਲਾਂ ਦਿਖਾਓ, ਕਿੰਨੀਆਂ ਚੰਡੋਲਾਂ ਇੱਥੇ ਲੱਗੀਆਂ ਹੋਈਆਂ ਨੇ। ਜਾਣੀ ਇਹ ਐਦਾਂ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਬਹੁਤ ਵੱਡਾ ਮੇਲਾ ਹੈਗਾ ਤੇ ਲਗਾਤਾਰ ਚੱਲਣ ਵਾਲਾ। ਨਹੀਂ ਤਾਂ ਮੇਲਾ ਇੱਕ ਅੱਧੇ ਦਿਨ ਹੁੰਦਾ, ਪਰ ਇਹ ਮੇਲਾ ਤਕਰੀਬਨ 5 ਦਿਨ ਚੱਲਦਾ। ਪਰ ਇਸ ਵਾਰ ਇਹਨਾਂ ਨੇ 5 ਸਤੰਬਰ ਤੋਂ ਲੈ ਕੇ 14 ਸਤੰਬਰ ਤੱਕ ਇਹ ਮੇਲਾ ਚੱਲੂਗਾ। ਸੋ ਇੱਥੋਂ ਦਾ ਕਹਿਣਾ ਕਿ ਜੋ ਰਾਤ ਹੁੰਦੀ ਹੈ, ਰਾਤ ਨੂੰ ਹੋਰ ਵੀ ਜ਼ਿਆਦਾ ਰੌਣਕਾਂ ਹੁੰਦੀਆਂ, ਕਿਉਂਕਿ ਲਾਈਟਿੰਗ ਹੁੰਦੀ ਹੈ, ਉਹ ਫਿਰ ਜਦੋਂ ਇਹ ਜਗਦੀ ਹੈ ਜਾਂ ਰਿਫਲੈਕਟਰ ਹੁੰਦੇ ਨੇ, ਉਹ ਜਗਦੇ ਨੇ, ਤਾਂ ਹੋਰ ਵੀ ਇਹ ਜਿਹੜਾ ਮੇਲਾ ਹੁੰਦਾ, ਇਹ ਵਧੀਆ ਲੱਗਦਾ ਗਾ। ਮੈਂ ਬਾਈ ਨੂੰ ਕਹੂੰਗਾ ਕਿ ਇਹ ਚੰਡੋਲਾਂ ਦਿਖਾਓ।
यहाँ पे मिल रहा केवल 50 रुपए का टिकट मिल रहा केवल 50 रुपए का।
ਸੋ ਬਹੁਤ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ ਨੇ।
हाँ, यहाँ पे केवल 50 रुपए का टिकट मिल रहा है, केवल 50 रुपए का।
ਇਧਰ ਮੌਤ ਦਾ ਕੂਆ, ਮੌਤ ਦੇ ਕੂਏ 'ਚ ਵੀ ਤੁਹਾਨੂੰ ਲਿਜਾਣ ਦੀ ਕੋਸ਼ਿਸ਼ ਕਰਾਂਗੇ, ਦਿਖਾਵਾਂਗੇ ਤੁਹਾਨੂੰ ਕਿ ਮੌਤ ਦੇ ਕੂਏ ਦੇ ਵਿੱਚ ਕਿਵੇਂ ਜੋ ਇਹ ਆਪਣਾ ਕਰਤੱਵ ਦਿਖਾਉਂਦੇ ਨੇ।
छोटे छोटे
ਬੜੇ ਲੋਕ ਕੋਈ ਗਰਮੀ ਦੀ ਪਰਵਾਹ ਨਾ ਕੀਤੇ ਬਗੈਰ ਕਾਫੀ ਤਾਦਾਦ ਦੇ ਵਿੱਚ ਲੋਕ ਇੱਥੇ ਨੇ। ਜੇ ਮੈਂ ਗੱਲ ਕਰਾਂ ਕਿ ਇਹ ਇੱਕ ਸੜਕ ਹੈ ਮੇਨ, ਪਰ ਅੱਗੇ ਜੋ ਪਿੰਡ ਨੇ ਉਹਨਾਂ ਪਿੰਡਾਂ ਨਾਲ ਵੀ ਜਾ ਕੇ ਲੱਗ ਜਾਂਦਾ, ਕਿਉਂਕਿ ਇਹ ਸੜਕ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਭੀੜ ਘਟਣ ਦਾ ਨਾਂ ਨਹੀਂ ਲੈ ਰਹੀ, ਭੀੜ ਉੱਦਾਂ ਹੀ ਹੈ ਤੇ ਜੋ ਦੁਕਾਨਾਂ ਨੇ ਇਦਾਂ ਹੀ ਲੱਗੀਆਂ ਹੋਈਆਂ ਨੇ। ਕਈ ਕਿਲੋਮੀਟਰ ਤੱਕ ਮੈਨੂੰ ਲੱਗਦਾ ਇਹ ਮੇਲਾ ਜੋ ਉਹ ਲੱਗਿਆ ਹੋਇਆ ਹੈਗਾ। ਸੋ ਤੁਸੀਂ ਇਸ ਮੇਲੇ ਦਾ ਆਨੰਦ ਮਾਣ ਰਹੇ ਹੋ। ਤੁਸੀਂ ਸਾਰੇ ਮੇਲੇ ਦੀ ਤੁਹਾਨੂੰ ਜੋ ਫੁਟੇਜ ਹੈ ਉਹ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ। ਬਹੁਤ ਵੱਡਾ ਛਪਾਰ ਦਾ ਮੇਲਾ ਜੋ ਕਿ ਪੰਜਾਬ ਦੇ ਵਿੱਚ ਵੱਡੇ ਮੇਲਿਆਂ ਦੇ ਵਿੱਚ ਆਉਂਦਾ, ਕਿਉਂਕਿ ਲਗਾਤਾਰ ਕਈ ਦਿਨ ਇਹ ਚੱਲਦਾ ਗਾ। ਬਾਈ, ਜਿਵੇਂ ਆਪਾਂ ਦੇਖਦੇ ਹਾਂ ਮੇਲਿਆਂ ਦੇ ਵਿੱਚ ਅਲੱਗ-ਅਲੱਗ ਗੇਮਾਂ ਲੱਗੀਆਂ ਹੁੰਦੀਆਂ, ਇੱਥੇ ਵੀ ਗੇਮਾਂ ਲੱਗੀਆਂ ਹੋਈਆਂ ਨੇ। ਆਹ ਲੱਕੀ ਡਰਾ ਵਾਲੀ ਆਪਾਂ ਪੁੱਛਦੇ ਹਾਂ ਵੀ ਕੀ ਇਹ, ਕੀ ਸਿਸਟਮ ਆ ਬਾਈ, ਇਹ ਕੀ ਹੈ?
ये छह बॉल है, इसको लाइन से डालेंगे यहाँ से आप।
हाँ।
ऐड करोगे, ये 3, 6, 9, 3, 12, सभी बॉलों का टोटल प्लस करके ये नंबर लाना होगा आपको।
अच्छा।
इनमें जो भी नंबर आप लाओगे, उसी नंबर का गिफ्ट आपको इधर से मिल जाएगा आपको।
12, 18, 24, 30, 31।
जी, 32, 33, 34, 35, 36।
छह डालनी है।
जी, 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 छह बॉलों का टोटल।
छह बॉलों का टोटल।
जी, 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 जी।
ठीक है, यानी उनमें से कोई भी नंबर लेके आना है।
Okay, okay.
ਕਿੰਨੇ ਦੀ ਹੈ?
50 रुपीज़।
ਅੱਛਾ, 50 ਰੁਪਏ।
ओके।
ਅੱਛਾ, ਇਨਾਮ ਜਿਹੜੇ ਨੇ ਉਹ ਪਏ ਨੇ?
यहाँ सभी नंबर लिखे होते हैं इधर।
ਬਾਈ ਗੇਮ ਆ, ਕਹਿੰਦਾ ਵੀ ਜਿਹੜੇ ਆ ਨੰਬਰ ਲਿਖਿਆ 12, 18, 24, 30, 31, 32, 33, 34, 35, 36, ਜੋ ਵੀ ਆ 6 ਤੁਹਾਨੂੰ ਬੋਲਾਂ ਦਿੱਤੀਆਂ ਜਾਣਗੀਆਂ। 6 ਬੋਲਾਂ ਚੋਂ ਤੁਸੀਂ ਇਹ ਇਹਨਾਂ ਦੇ ਖਾਨਿਆਂ ਦੇ ਵਿੱਚ ਪਾਉਣੀਆਂ ਨੇ। ਖਾਨਿਆਂ ਦੇ ਵਿੱਚ ਪਾ ਕੇ ਜਿੰਨਾ ਜੋੜ ਆ ਗਿਆ, ਉਹ ਜੋੜ ਦੇ ਵਿੱਚ ਜਿਹੜੀ ਉੱਥੇ ਚੀਜ਼ ਲੱਗੀ ਆ ਉਹ ਤੁਹਾਨੂੰ ਮਿਲੂਗੀ। ਇੱਕ ਚਾਂਸ ਆ ਜੋ 50 ਰੁਪਈਆਂ ਦਾ ਹੈਗਾ। ਸੋ ਅੱਗੇ ਵੀ ਆਪਾਂ ਦੇਖਦੇ ਹਾਂ ਐਦਾਂ ਦੀਆਂ ਹੋਰ ਲੱਗੀਆਂ ਇੱਧਰ। ਆ ਤੁਹਾਡਾ ਕੀ ਸਿਸਟਮ ਹੈ? ਇਹ 'ਚ ਕੀ ਹੈ? ਇਹ ਕੀ ਹੈ?
ये 100 के 10 चांस है सर, जिस आइटम की माचिस गिराओगे वही मिलेगा आपको।
ਮਾਚਿਸ ਕਰਾਉਣੀ ਆ?
जी।
ਠੀਕ ਹੈ ਬਾਈ, ਨਿਸ਼ਾਨਾ ਪੱਕਾ ਚਾਹੀਦਾ। ਕਹਿੰਦੇ ਜਿਹੜੇ ਉੱਤੇ ਡੱਬੀ ਰੱਖੀ ਹੋਈ ਆ ਸੀਖਾਂ ਵਾਲੀ, ਉਹ ਤੇ ਤੁਹਾਡਾ ਜਦੋਂ ਨਿਸ਼ਾਨਾ ਲੱਗੂਗਾ, ਜਿਹੜੀ ਚੀਜ਼ ਤੋਂ ਡੱਬੀ ਡਿੱਗ ਪਈ ਉਹ ਡੱਬੀ ਵਾਲਾ ਸਮਾਨ ਮਿਲੂਗਾ। ਇਹ ਕਿੰਨੇ ਦਾ, ਕਿੰਨੇ ਦੇ?
100 के 10।
ਯਾਨੀ 10 ਰੁਪਈਆਂ ਦਾ ਇੱਕ ਨਿਸ਼ਾਨਾ ਬਾਈ। ਇੱਧਰ ਇੱਕ ਹੋਰ ਗੇਮ ਆਪਾਂ ਦੇਖਦੇ ਹਾਂ, ਇਹ ਜ਼ਿਆਦਾ ਗੇਮ ਦੇਖਦੇ ਹੁੰਦੇ ਆ ਕਿ ਇਹ ਰਿੰਗ ਵਾਲੀ ਗੇਮ ਆ। ਇਹ ਕੀ ਸਿਸਟਮ ਆ?
ये 50 का 10 है।
ਅੱਛਾ।
जो भी इसके सर्कल में आप डालेंगे सर, वही आपका हो जाएगा।
ਅੱਛਾ।
ऐसा आएगा तो वो नहीं मिलेगा सर।
ਠੀਕ ਹੈ।
जी।
ਯਾਨੀ ਕਲੀਅਰ ਹੋਣਾ ਚਾਹੀਦਾ।
जी सर, पूरा सर्कल में आना चाहिए क्लियर।
ਠੀਕ ਹੈ, ਜਿਵੇਂ 100 ਰੁਪਿਆ ਵੀ ਰੱਖਿਆ ਤੁਹਾਡਾ, ਹੋਰ ਵੀ।
जैसे 100 का है, 200 का है।
ਠੀਕ ਹੈ।
जी।
ਬਾਈ ਇਹ ਇੱਥੇ 50 ਰੁਪਈਆ, 50 ਰੁਪਈਆਂ ਚ 10 ਨੇ, ਯਾਨੀ 5 ਰੁਪਈਆਂ ਦਾ ਇੱਕ ਚਾਂਸ ਆ। ਜੇ ਤੁਸੀਂ ਇਹ ਰਿੰਗ ਨੂੰ ਕਿਸੇ ਸਿੱਟਦੇ ਹੋ, ਚਾਹੇ ਉਹ 200 ਚ ਪੈ ਜੇ, ਚਾਹੇ ਉਹ 100 ਚ ਪੈ ਜੇ, ਚਾਹੇ ਉਹ ਖਾਲੀ ਨਿਕਲ ਜੇ, ਯਾਨੀ ਜਦੋਂ ਪੂਰਾ ਐਕੂਰੇਟ ਪਊਗਾ ਉਹਦੇ ਵਿੱਚ ਨਾ, ਗੋਲਾਈ 'ਚ ਜਾ ਕੇ ਪਊਗਾ, ਤਾਂ ਫਿਰ ਉਸ ਤੋਂ ਬਾਅਦ ਹੀ ਉਹ ਚੀਜ਼ ਤੁਹਾਨੂੰ ਮਿਲੂ। ਜੇ ਉੱਤੇ ਰਹਿ ਗਿਆ ਰਿੰਗ, ਕਹਿੰਦੇ ਫਿਰ ਕੁਝ ਨਹੀਂ ਮਿਲਣਾ। 5 ਰੁਪਈਆਂ ਦਾ ਇੱਕ ਚਾਂਸ ਹੈ, ਯਾਨੀ 50 ਰੁਪਈਆਂ ਦੇ 10 ਚਾਂਸ ਨੇ। ਇੱਕ ਇਹ ਗੇਮ ਆ। ਇੱਕ ਅੱਗੇ ਮੈਂ ਤੁਹਾਨੂੰ ਇੱਕ ਹੋਰ ਗੇਮ ਦਿਖਾਉਣਾਗਾ, ਜਿਹੜੀ ਉਹ ਲਗਾਈ ਬੈਠਾ ਬਾਈ ਪੰਜ ਗਲਾਸਾਂ ਦੇ ਨਾਲ, ਵੀ ਉਹ ਕੀ ਚੀਜ਼ ਆ? ਆ ਜਿਹੜੀ ਗੇਮ ਹੈ, ਕੀ ਗੇਮ ਹੈ ਇਹ?
ये 50 रुपए का एक चांस है, पांचों गिलास गिरने पे 200 रुपए इनाम। चाहे पांचों गिलास टेबल पे गिरे, चाहे जमीन पे गिरे, कहीं भी गिरे, माना जाएगा।
ਅੱਛਾ।
हाँ, कहीं पे भी गिरे, एक हाथ से मारो, दो हाथ से मारो, आपको मर्जी वो।
ਆ ਬਾਲ।
हाँ, ये
ਬਾਈ 50 ਰੁਪਈਆਂ ਦਾ ਇੱਕ ਚਾਂਸ ਆ ਕਹਿੰਦਾ। ਇਹ ਗੇਂਦ ਦੇ ਨਾਲ ਜੇ ਉਹ ਪੰਜੇ ਗਲਾਸ ਨੇ ਜਿਹੜੇ, ਜੇ ਤੁਸੀਂ ਉਹ 'ਤੇ ਮਾਰ ਕੇ ਗੇਂਦ ਪੰਜੇ ਸਿੱਟ ਤੇ, ਤਾਂ ਤੁਹਾਨੂੰ 200 ਮਿਲੂਗਾ, ਨਹੀਂ ਤੁਹਾਡੇ 50 ਗਏ, ਜਾਣੀ ਚਾਰ ਗੁਣਾ ਫਾਇਦਾ ਹੋ ਸਕਦਾ ਜੇ ਤੁਸੀਂ ਇਹ ਗੇਂਦ ਦੇ ਨਾਲ ਪੰਜੇ ਗਲਾਸ ਸਿੱਟਦੇ ਹੋ। ਪਰ ਮੈਨੂੰ ਲੱਗਦਾ ਨਹੀਂ ਵੀ ਇਹ ਕਦੇ ਸੌਖਾ ਕੰਮ ਹੋਊ। ਐਨ ਪੈਸੇ ਕੌਣ ਵੰਡਦਾ ਹੁੰਦਾ, ਤੁਹਾਨੂੰ ਆਪ ਪਤਾ ਹੋਊਗਾ। ਸੋ ਆ ਅੱਗੇ ਦੇਖੋ ਤੁਸੀਂ, ਮੈਨੂੰ ਇਹ ਲੱਗਦਾ ਕਿ ਜ਼ਿਆਦਾ ਜੋ ਇੱਥੇ ਦੁਕਾਨਾਂ ਵਾਲੇ ਨੇ ਉਹ ਪ੍ਰਵਾਸੀ ਲੱਗਦੇ ਆ ਮੈਨੂੰ, ਕਿਉਂਕਿ ਇਹ ਅੱਗੇ ਦੇਖਦੇ ਆ, ਅੱਗੇ ਵੀ ਲੱਗਿਆ ਹੋਇਆ। ਕਿੰਨੇ ਦਾ ਚਾਂਸ ਹੈ?
ये है जी, 50 रुपए का चांस है जी।
ਜੇ ਗਲਾਸ ਡਿੱਗ ਪਏ, ਕਿੰਨੇ ਪੈਸੇ ਮਿਲਣਗੇ?
सारे गिलास गिराने पे 200 रुपए का इनाम।
200 ਮਿਲੂ। ਅੱਛਾ, ਠੀਕ ਹੈ, ਇਹਦਾ ਵੀ 200 ਰੇਟ ਹੈ। ਸੋ ਪੰਜਾਬੀ ਬੰਦਾ ਆਪਾਂ ਦੇਖੀਏ, ਕੋਈ ਪੰਜਾਬੀ ਨੇ ਵੀ ਕਿਸੇ ਨੇ ਲਾਈ ਹੋਈ ਹੈ ਬੰਗਲਾ। ਠੀਕ ਹੈ, ਇਹ ਭੂਤ ਬੰਗਲਾ, ਇਹ ਚ ਵਾੜ ਕੇ ਕੀ ਸਿਸਟਮ ਹੈ ਇਹ?
ਇਹ ਕੀ ਭੂਤ ਬੰਗਲੇ ਦਾ ਕੀ ਸਿਸਟਮ ਹੈ?
ये हॉन्टेड हाउसेस में अंदर डराया जाता है, अंधेरा रहता है इसके अंदर।
ਅੱਛਾ, ਠੀਕ ਹੈ, ਯਾਨੀ ਬੰਦਾ ਅੰਦਰ ਜਾ ਕੇ ਡਰ ਜਾਊਗਾ ਭੂਤਾਂ ਤੋਂ।
आर्टिफिशियल भूत होते हैं।
ਕਿੰਨੇ ਰੁਪਏ ਟਿਕਟ ਆ ਤੁਹਾਡੀ?
50 रुपये।
50 ਰੁਪਏ ਟਿਕਟ ਆ। ਤੇ ਕਿੰਨਾ ਸਮਾਂ ਅੰਦਰ ਰਹਿ ਸਕਦਾ ਬੰਦਾ?
2 मिनट का रहता है वो टाइम।
ਬਸ 2 ਮਿੰਟ।
2 मिनट से ज़्यादा कोई टिक नहीं सकता इस डर के चक्कर में।
ਬਾਈ ਕਮਾਲ ਹੋ ਗਈ, ਕਹਿੰਦੇ 2 ਮਿੰਟ ਤੋਂ ਵੱਧ ਇਹਦੇ ਵਿੱਚ ਕੋਈ ਰਹਿ ਨਹੀਂ ਸਕਦਾ। ਕਹਿੰਦੇ ਇੰਨਾ ਡਰਾਵਣੀ ਚੀਜ਼ ਆ ਅੰਦਰ ਕਿ ਜੇ 50 ਰੁਪਏ, 50 ਰੁਪਏ ਦਾ, 50 ਰੁਪਏ ਲੈ ਕੇ ਤੁਸੀਂ ਅੰਦਰ ਜਾਓਗੇ, ਪਰ 2 ਮਿੰਟ ਤੋਂ ਵੱਧ ਕਹਿੰਦੇ ਇੱਥੇ ਟਿਕਦਾ ਨਹੀਂ। 2 ਮਿੰਟ ਤੋਂ ਪਹਿਲਾਂ ਬੰਦਾ ਬਾਹਰ ਆਊਗਾ ਵੀ ਮੈਨੂੰ ਬਾਹਰ ਕੱਢੋ। ਸੋ ਇੱਥੇ ਬਾਈ ਕੀ ਹਾਲ ਆ? ਠੀਕ ਹੋ? ਵਧੀਆ। ਕਿੱਥੋਂ ਦੇ ਰਹਿਣ ਵਾਲੇ ਹੋ?
ਅੰਮ੍ਰਿਤਸਰ ਸਾਹਿਬ ਤੋਂ।
ਅੰਮ੍ਰਿਤਸਰ ਸਾਹਿਬ ਦੇ।
ਜੀ।
ਅੱਛਾ, ਬੜੀ ਦੂਰ ਆਏ ਹੋ।
ਹਾਂਜੀ, ਮੇਲੇ ਕਰਕੇ ਆਏ ਭਾਜੀ।
ਠੀਕ ਕੰਮ ਕਾਰ ਠੀਕ ਚੱਲਦਾ?
ਹਾਂਜੀ, ਟਾਈਮ ਪਾਸ ਹੋਈ ਜਾਂਦਾ ਭਾਜੀ।
ਮੈਂ ਪਹਿਲਾਂ ਇਹੀ ਗੱਲ ਕਰਦਾ ਸੀ, ਮੈਂ ਕੋਈ ਆਪਣਾ ਪੰਜਾਬੀ ਬੰਦਾ ਲੱਭੂ ਆਪਾਂ ਨੂੰ ਇੱਥੇ ਕੋਈ ਜਿਹਨੇ ਮਤਲਬ ਕਿ ਆਪਦਾ ਕਾਰੋਬਾਰ ਚਲਾਇਆ ਹੋਊਗਾ, ਯਾਨੀ ਅੰਮ੍ਰਿਤਸਰ ਸਾਹਿਬ ਤੋਂ।
ਜੀ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਏ ਹਾਂ।
ਫਿਰ ਸਾਰਾ ਮੇਲਾ ਇੱਥੇ ਰਹਿੰਦੇ ਹੋ ਤੁਸੀਂ?
ਹਾਂਜੀ, ਸਾਰਾ ਮੇਲਾ ਦੇਖਦੇ ਜੀ।
ਠੀਕ ਹੈ।
ਹਾਂਜੀ।
ਕਮਾਈ ਠੀਕ ਠਾਕ ਹੋ ਜਾਂਦੀ ਆ?
ਹਾਂਜੀ ਹਾਂਜੀ, ਵਧੀਆ ਹੋਈ ਜੀ ਕਮਾਈ।
ਤੋਰੀ ਫੁਲਕਾ ਵਧੀਆ ਚੱਲੀ ਜਾਂਦਾ?
ਹਾਂਜੀ, ਰੋਟੀ ਪਾਣੀ ਚੱਲੀ ਜਾਂਦਾ ਭਾਜੀ।
ਸੋ ਬਾਈ ਇਹ ਅੰਮ੍ਰਿਤਸਰ ਸਾਹਿਬ ਤੋਂ ਸੀਗੇ। ਸੋ ਆਪਾਂ ਦੁਕਾਨਾਂ ਦੇਖਦੇ ਹਾਂ ਕਿ ਲੱਗੀਆਂ ਹੋਈਆਂ ਨੇ। ਬਾਈ ਇੱਧਰ ਗੋਲ ਗੱਪਿਆਂ ਵਾਲੇ ਖੜੇ ਨੇ, ਕੋਈ ਭਟੂਰਿਆਂ ਵਾਲਾ ਖੜਾ ਹੈਗਾ, ਇੱਧਰ ਟਿੱਕੀਆਂ ਵਾਲੇ ਖੜੇ ਨੇ। ਸੋ ਮੇਲਾ ਇੱਧਰ ਵੀ ਆ, ਜਾਣੀ ਕਈ ਪਾਸੇ ਦੀ ਮੇਲਾ ਫੈਲਿਆ ਹੋਇਆ ਇਹ, ਕਿ ਇਹ ਨਹੀਂ ਵੀ ਕਿ ਜਿਹੜੀ ਮੇਨ ਸੜਕ ਆ ਉੱਥੇ ਹੀ ਆ। ਆ ਤੁਸੀਂ ਦੇਖੋਗੇ, ਇੱਧਰ ਨਿਗਾਹ ਮਾਰੋਗੇ ਤਾਂ ਮੇਲੇ ਦੀਆਂ ਇੱਧਰ ਵੀ ਦੁਕਾਨਾਂ ਲੱਗੀਆਂ ਹੋਈਆਂ। ਜਿੱਧਰ ਨੂੰ ਦੇਖੋਗੇ ਮੇਲਾ ਹੀ ਮੇਲਾ, ਲੋਕ ਹੀ ਲੋਕ ਨੇ। ਪਰ ਇਹ ਗਰਮੀ ਦੇ ਕਾਰਨ ਇੱਥੇ ਜਿਹੜਾ ਹਜੇ ਘੱਟ ਦਿਖ ਰਿਹਾ ਲੋਕ, ਪਰ ਫਿਰ ਵੀ ਬਹੁਤ ਜ਼ਿਆਦਾ ਨੇ। ਪਰ ਕਹਿੰਦੇ ਰਾਤ ਨੂੰ ਬਹੁਤ ਜ਼ਿਆਦਾ ਇੱਥੇ ਮੇਲਾ ਭਰਦਾ ਗਾ, ਰਾਤ ਨੂੰ ਬਹੁਤ ਲੋਕ ਇੱਥੇ ਆਉਂਦੇ ਨੇ। ਸੋ ਇੱਧਰ ਵੀ ਤੁਸੀਂ ਦੂਰ ਤੱਕ ਨਿਗਾਹ ਮਾਰੋਗੇ ਤਾਂ ਮੇਲੇ ਦੇ ਵਿੱਚ ਤੁਹਾਨੂੰ ਲੋਕ ਹੀ ਲੋਕ ਨਜ਼ਰ ਆਉਣਗੇ। ਸੋ ਜਲ ਸੇਵਾ ਛਪਾਰ ਤੁਸੀਂ ਦੇਖ ਰਹੇ ਹੋ ਕਿ ਇੱਧਰ ਬਾਈ ਜਿਹੜੀ ਪਾਣੀ ਦੀ ਟੈਂਕੀ ਲਈ ਫਿਰਦੇ ਨੇ। ਬਾਈ ਇਹ ਪੀਣ ਵਾਲਾ ਪਾਣੀ ਹੈ?
ਹਾਂਜੀ, ਜਲ ਸੇਵਾ ਲਾਈ ਆ ਫ੍ਰੀ ਜੀ ਆਪਣੀ।
ਅੱਛਾ, ਇਹ ਜਿੰਨੇ ਦਿਨ ਮੇਲਾ ਓਨੇ ਦਿਨ ਰਹਿੰਦੀ?
ਹਾਂਜੀ, ਓਨੇ ਦਿਨ ਹੀ ਚੱਲੂ ਜੀ।
ਠੀਕ
ਸਾਰੇ ਮੇਲੇ 'ਚ ਘੁੰਮ ਕੇ ਜਿਹਨੂੰ ਪਾਣੀ ਦੀ ਲੋੜ ਆ ਸਭ ਨੂੰ ਦਿੰਦੇ ਆ ਜੀ। ਰੋਜ਼ ਦੇ 3-4 ਟੈਂਕਰ ਲੱਗ ਜਾਂਦੇ ਆ।
ਠੀਕ ਹੈ। ਇਹ ਜਾਣੀ ਜਿੱਥੇ ਮੇਲਾ ਲੱਗਦਾ ਉਹ ਡੇਰੇ ਵੱਲੋਂ ਹੈ?
ਨਹੀਂ ਨਹੀਂ, ਇਹ ਤਾਂ ਸਾਡੇ ਵੱਲੋਂ ਲਈ ਹੋਈ ਜੀ ਆਪ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਹਿਮਦਗੜ੍ਹ ਦੇ ਜੀ।
ਅਹਿਮਦਗੜ੍ਹ ਦੇ। ਇਹ ਕੋਈ ਤੁਹਾਡਾ ਕੀ, ਇਹ ਕੋਈ ਸੰਸਥਾ ਬਣੀ ਆ ਤੁਹਾਡੀ ਕਿਵੇਂ?
ਇਹ ਤਾਂ ਆਪ ਹੀ ਜੀ ਮੁੰਡਿਆਂ ਨੇ ਇਕੱਠੇ ਹੋ ਕੇ ਪੈਸੇ ਪਾ ਕੇ ਡੀਜ਼ਲ ਵਾਸਤੇ ਫ੍ਰੀ ਲਾਈ ਹੈ ਸੇਵਾ ਚੱਲਦੀ।
ਬਾਈ ਇਹ ਆ ਪੰਜਾਬ ਯਾਰ, ਸਲੂਟ ਆ ਬਾਈ ਤੁਹਾਨੂੰ। ਕਹਿੰਦਾ ਸਾਡੀ ਜਲ ਸੇਵਾ ਲਾਈ ਹੋਈ ਆ, ਸਿਰਫ ਮੁੰਡਿਆਂ ਨੇ ਪੈਸੇ ਪਾਏ ਆ, ਟਰੈਕਟਰ ਆ ਇਹਨਾਂ ਕੋਲੇ ਅਰਜਨ, ਤੇ ਕਹਿੰਦੇ ਵੀ ਐ ਜਿਵੇਂ ਮੋਬਾਈਲ ਸੇਵਾ ਆ ਗਈ ਇਹ। ਇੱਕ ਤਾਂ ਇਹ ਹੁੰਦਾ ਕਿ ਜਿਵੇਂ ਕਹਿੰਦੇ ਜੇ ਪਿਆਸੇ ਨੂੰ ਖੂਹ ਦੇ ਕੋਲ ਜਾਣਾ ਪੈਂਦਾ, ਪਰ ਇਹ ਜਿਹੜਾ ਖੂਹ ਹੈ ਨਾਲ ਲਈ ਫਿਰਦੇ ਨੇ। ਇਹ ਕਹਿੰਦੇ ਸਾਡੀ ਫ੍ਰੀ ਸੇਵਾ ਆ ਗਈ, ਅਸੀਂ ਸਾਰੇ ਮੇਲੇ ਦੇ ਵਿੱਚ ਇਦਾਂ ਘੁੰਮ ਕੇ ਕਿੰਨੇ 5 ਦਿਨ ਬਾਈ, ਕਿੰਨੇ ਦਿਨ ਲੱਗੂ?
ਕੱਲ ਤੱਕ, ਪਰਸੋਂ ਤੱਕ, ਜਦੋਂ ਤੱਕ ਆਈ ਉਦੋਂ ਤੱਕ ਲਾਵਾਂਗੇ।
ਕੀ ਨਾਮ ਤੁਹਾਡਾ?
ਨਵਜੋਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਹਿਮਦਗੜ੍ਹ ਦੇ ਜੀ।
ਅਹਿਮਦਗੜ੍ਹ ਦੇ। ਬਾਈ ਬਹੁਤ ਵਧੀਆ ਕੰਮ ਕਰ ਰਹੇ ਹੋ, ਇਹੀ ਪੰਜਾਬੀਆਂ ਦੀ ਨਿਸ਼ਾਨੀ ਹੈ, ਪੰਜਾਬੀ ਇਦਾਂ ਦੇ ਹੀ ਹੁੰਦੇ ਨੇ। ਸੋ ਬਾਈ ਤੁਸੀਂ ਇਹ ਦੇਖੋ ਵੀ ਕਿੱਡੀ ਵੱਡੀ ਗੱਲ ਆ, ਆਪਦਾ ਪਾਣੀ ਆਪਦਾ ਤੇਲ ਲਾ ਕੇ ਜੋ ਵੀ ਆ, ਕਹਿੰਦਾ ਵੀ ਅਸੀਂ ਮੁੰਡਿਆਂ ਨੇ ਕਿਹਾ ਵੀ ਜੋ ਸੇਵਾ ਗਈ ਉਹ ਕਰਨੀ ਹੈ ਪਾਣੀ ਦੀ, ਕਿਉਂਕਿ ਹਰ ਇੱਕ ਬੰਦੇ ਨੂੰ ਲੋੜ ਹੁੰਦੀ ਹੈ। ਪਾਣੀ ਬੰਦੇ ਦਾ ਇੱਕ ਜ਼ਰੂਰੀ ਭਾਗ ਆ, ਕਿਉਂਕਿ ਪਾਣੀ ਤੋਂ ਬਗੈਰ ਕਹਿੰਦੇ ਕੁਝ ਵੀ ਨਹੀਂ। ਸੋ ਪਾਣੀ ਦੀ ਸੇਵਾ ਬਾਈਆਂ ਨੇ ਲਾਈ ਹੋਈ ਆ, ਅਰਜਨ ਟਰੈਕਟਰ ਲਾਇਆ, ਪਿੱਛੇ ਟੈਂਕੀ ਪਾਈ ਹੋਈ ਆ। ਸੋ ਬਹੁਤ ਵਧੀਆ ਗੱਲ ਹੈ ਕਿ ਬਾਈ ਕਿਵੇਂ ਠੀਕ ਹੋ?
ਵਧੀਆ ਜੀ।
ਕਿਵੇਂ ਚੱਲ ਰਿਹਾ?
ਬਹੁਤ ਵਧੀਆ ਚੱਲਦਾ ਜੀ।
ਕਿੱਥੋਂ ਆਏ ਹੋ?
ਸਾਇਆਂ ਤੋਂ ਜੀ।
ਸਾਇਆ ਇਹ ਕਿੱਥੇ ਪੈਂਦੇ ਆ?
ਇਹ ਡੇਹਲੋਂ ਦੇ ਨਾਲ ਹੀ ਹੈ ਜੀ।
ਡੇਹਲੋਂ ਦੇ ਨਾਲ।
ਹਾਂਜੀ।
ਫਿਰ ਇੱਥੇ ਜਿਵੇਂ ਆ ਬਹੁਤ ਜ਼ਿਆਦਾ ਇੱਥੇ ਇਕੱਠ ਆ, ਇੱਥੇ 5 ਦਿਨ ਇਦਾਂ ਹੀ ਰਹਿੰਦਾ ਹੈਗਾ?
ਇਹ ਚੱਲੀ ਜਾਂਦਾ ਜੀ, ਬਹੁਤ ਇਕੱਠ ਆ।
ਇਹ ਦਿਨ ਪਰ ਰਾਤ ਇਦਾਂ ਹੀ ਰਹਿੰਦਾ ਜੀ।
ਅੱਛਾ,
ਦਿਨ ਪਰ ਰਾਤ ਹੀ, ਦਿਨੇ ਵੀ, ਦਿਨੇ ਇਹਦੇ ਘੱਟ ਘੱਟ ਆ, ਰਾਤ ਨੂੰ ਵਾਧੂ ਇਦੋਂ ਵੀ ਮੁੰਡੇ ਬਹੁਤ
ਬਹੁਤ ਇਕੱਠ ਹੁੰਦਾ, ਰਾਤ ਨੂੰ ਇਦੋਂ ਵੱਧ ਹੋਣਾ, ਹੁਣ ਤਾਂ ਘੱਟ ਆ ਇਹ।
ਆਏ ਸਾਲ ਇਦਾਂ ਹੀ ਹੁੰਦਾ ਇਹ?
ਹਰ ਸਾਲ, ਹਰ ਸਾਲ ਜੀ।
ਥੋੜੇ ਏਰੀਏ ਚ ਆ ਜਾਂ ਇਹ ਬਹੁਤ ਦੂਰ ਤੱਕ ਦੁਕਾਨਾਂ ਲੱਗਦੀਆਂ ਨੇ?
ਕਾਫੀ ਕਾਫੀ ਨੇ ਜੀ ਇੱਧਰ ਤੱਕ।
ਇੱਧਰ ਤੱਕ ਉੱਥੇ ਆ।
ਬਹੁਤ। ਹਾਂਜੀ। ਹਾਂਜੀ, ਹਾਂਜੀ।
ਮੇਨ ਮੇਲੇ ਦਾ ਡੇਰਾ ਗਾ।
ਹਾਂ, ਜਿੱਥੇ ਡੇਰਾ, ਹਾਂਜੀ।
ਪਰ ਇਹ ਜਾਣੀ ਆਸੇ-ਪਾਸੇ ਸੜਕਾਂ ਤੇ ਵੀ ਦੁਕਾਨਾਂ ਲੱਗੀਆਂ ਹੋਈਆਂ?
ਲੱਗੀਆਂ ਹੋਈਆਂ ਜੀ, ਹਾਂਜੀ। ਜਿੱਥੋਂ ਸ਼ੁਰੂ ਹੁੰਦਾ ਉੱਥੋਂ ਦੁਕਾਨ ਸ਼ੁਰੂ ਨੇ, ਜਿੱਥੇ ਮੇਲਾ ਸ਼ੁਰੂ ਹੋ ਗਿਆ।
ਠੀਕ ਹੈ।
ਉੱਥੋਂ ਦੁਕਾਨਾਂ ਸ਼ੁਰੂ ਨੇ, ਇੱਧਰ ਤੱਕ ਕਾਫੀ ਲੱਗੀਆਂ ਹੋਈਆਂ ਨੇ।
ਬਾਈ ਕਹਿੰਦੇ ਇੱਥੇ ਤਾਂ ਰਾਤ ਨੂੰ ਇਦੋਂ ਵੀ ਜ਼ਿਆਦਾ ਇਕੱਠ ਹੁੰਦਾਗਾ, ਜੇ ਤਾਂ ਜਿਹੜੀ ਗਰਮੀ ਕਰਕੇ ਤੁਹਾਨੂੰ ਹਜੇ ਘੱਟ ਇਕੱਠ ਦਿਖ ਰਿਹਾ, ਕਿਉਂਕਿ ਇਹ ਬੰਦੇ ਇੱਥੋਂ ਨੇੜੇ ਦੇ ਹੀ ਰਹਿਣ ਵਾਲੇ ਨੇ, ਇਹ ਇੱਥੇ ਆਏ ਆਉਂਦੇ ਨੇ ਤੇ ਕਹਿੰਦੇ ਇਦਾਂ ਹੀ ਇਹ ਇਕੱਠ ਚੱਲਦਾ ਰਹਿੰਦਾ, ਇਦਾਂ ਹੀ ਲੋਕ ਇੱਥੇ ਆਉਂਦੇ ਰਹਿੰਦੇ ਨੇ ਤੇ ਇਦਾਂ ਹੀ ਲੋਕ ਇੱਥੇ ਮੱਥਾ ਟੇਕਣ ਵੀ ਆਉਂਦੇ ਨੇ ਤੇ ਮਨੋਰੰਜਨ ਵੀ ਕਰਦੇ ਨੇ ਆਪਦਾ। ਸੋ ਤੁਸੀਂ ਦੇਖੋਗੇ ਕਿ ਦੁਕਾਨਾਂ ਲੱਗੀਆਂ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਦੁਕਾਨਾਂ ਲੱਗੀਆਂ ਹੋਈਆਂ ਇੱਥੇ। ਦੇਖੋ ਕਿਵੇਂ ਬਾਜ਼ਾਰ ਵਾਂਗੂ ਲੱਗਦਾਗਾ, ਜਦੋਂ ਤੁਸੀਂ ਇੱਧਰੋਂ ਐਂ ਲੰਘੋਗੇ, ਇੱਧਰੋਂ ਦੇਖਦੇ ਹੋ ਤਾਂ ਬਾਜ਼ਾਰ ਵਾਂਗੂ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ ਸਾਰਾ। ਜਾਣੀ ਬਹੁਤ ਵੱਡਾ ਮੇਲਾ ਗਾ ਇਹ ਮੇਲਾ, ਪੰਜਾਬ ਦੇ ਵੱਡੇ ਮੇਲਿਆਂ ਦੇ ਵਿੱਚ ਆਉਂਦਾ। ਜੇ ਤੁਸੀਂ ਇੱਧਰ ਨਿਗਾਹ ਮਾਰੋਗੇ ਤਾਂ ਇੱਧਰ ਵੀ ਉਹ ਬਹੁਤ ਦੂਰ ਤੱਕ ਦੁਕਾਨਾਂ ਤੁਹਾਨੂੰ ਨਜ਼ਰ ਆਉਣਗੀਆਂ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਸ ਵਕਤ ਇੱਥੇ ਲੋਕ ਨੇ ਜੋ ਉਹ ਘੁੰਮ ਰਹੇ ਨੇ, ਮੇਲੇ ਦਾ ਆਨੰਦ ਮਾਣ ਰਹੇ ਆ। ਸੋ ਅਸੀਂ ਤੁਹਾਨੂੰ ਬਹੁਤ ਜਿਵੇਂ ਬਰੀਕੀ ਦੇ ਨਾਲ ਇਹ ਮੇਲਾ ਦਿਖਾਇਆ, ਤੁਸੀਂ ਸਾਰਾ ਮੇਲਾ ਤੁਹਾਨੂੰ ਘੁਮਾ ਦਿੱਤਾ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਡੀ ਵੀਡੀਓ ਜੋ ਬੜੀ ਅੱਛੀ ਲੱਗੀ ਹੋਊਗੀ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ ਸਾਰੇ ਦੋਸਤਾਂ ਨੂੰ, ਸਤਿ ਸ਼੍ਰੀ ਅਕਾਲ।